ਆਹ ਦੇਖੋ ਕਿੰਨੇ ਕਿੰਨੇ ਵੱਡੇ ਟਾਹਣੇ ਇੱਧਰੋਂ ਰੁੜ ਕੇ ਆਏ ਨੇ। ਤੇ ਆਹ ਦੇਖੋ, ਤੇ ਲੱਕੜ ਫੜ ਕੇ ਇਹ ਇੱਧਰ ਨੂੰ ਲਿਆ ਰਹੇ ਨੇ, ਕਿੰਨੀ ਜਾਨ ਜੋਖਮ ਚ ਪਾ ਕੇ। Welcome guys, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਗਾਇਸ, ਅੱਜ ਮੈਂ ਤੁਹਾਨੂੰ ਦਿਖਾਉਣ ਲੱਗਾ Satluj river ਵੀ ਕਿੰਨਾ ਕੁ ਪਾਣੀ ਆਇਆ ਹੋਇਆ। ਤਾਂ ਤੁਹਾਨੂੰ ਉਹ ਦਿਖਾਨਾ ਮੈਂ ਵੀ ਕਿੰਨਾ ਕੁ ਪਾਣੀ ਆਇਆ। ਕੱਲ੍ਹ ਦਾ ਰਾਤ ਦਾ ਬਹੁਤ ਪਾਣੀ ਵਧਿਆ ਹੋਇਆ, ਅੱਜ ਆ ਦੋ ਤਰੀਕ, ਤੇ ਹੁਣ ਮੈਂ ਤੁਹਾਨੂੰ ਦਿਖਾਨਾ ਵੀ ਕਿੰਨਾ ਕੁ ਪਾਣੀ ਆਇਆ ਹੋਇਆ। ਆਹ ਤੁਸੀਂ ਦੇਖ ਸਕਦੇ ਹੋ, ਕੱਲ੍ਹ ਨਾ ਇੱਥੋਂ ਜਿਹੜੇ ਤੁਸੀਂ ਵੀਡੀਓ ਦੇਖੀ ਹੋਣੀ ਆ, ਉਹ ਤੋਂ ਪਿੱਛੇ ਸੀਗਾ। ਹੁਣ ਕਾਫੀ ਉਹਨਾਂ ਦੇ ਉਹ ਜਿਹੜੇ ਕੁੱਲੀਆਂ ਵਗੈਰਾ ਦਿਖ ਰਹੀਆਂ, ਉਹਨਾਂ ਦੇ ਕੋਲ ਪਾਣੀ ਪਹੁੰਚਿਆ ਹੋਇਆ ਉੱਪਰੋਂ ਦੀ ਘੁੰਮ ਕੇ, ਹਨਾ। ਤੇ ਆਹ ਦੇਖੋ ਪਾਣੀ ਕਿੰਨਾ ਵਧਿਆ ਹੋਇਆ ਇੱਥੇ। ਆਹ ਦੇਖੋ, ਇਹ ਇੱਥੇ ਇਹ ਮੱਛੀਆਂ ਮੁੱਛੀਆਂ ਫੜਨ ਵਾਸਤੇ ਬੈਠੇ ਹੋਏ ਆ। ਇਹ ਬ- ਉਹਨਾਂ ਦੀ ਕਿਸ਼ਤੀ ਪਈ ਹੈ। ਆਹ ਦੇਖੋ, ਬਹੁਤ ਕੱਲ੍ਹ ਦਾ ਪਾਣੀ ਬਹੁਤ ਵਧਿਆ ਹੋਇਆ ਇੱਧਰ, ਬਹੁਤ ਜ਼ਿਆਦਾ ਪਾਣੀ ਆ ਗਿਆ ਹੁਣ। ਆਹ ਦੇਖੋ ਕਿੰਨਾ ਪਾਣੀ ਜ਼ਿਆਦਾ ਆਇਆ ਹੋਇਆ। ਕੱਲ੍ਹ ਬਹੁਤ ਘੱਟ ਪਾਣੀ ਸੀਗਾ ਇਹਦੇ ਵਿੱਚ। ਇਹ ਨਾਲ ਦੇ ਪਿੰਡਾਂ ਨੂੰ ਕਾਫੀ ਖਤਰਾ ਹੈ ਇਸ ਪਾਣੀ ਦਾ, ਕਿ ਪਾਣੀ ਬਹੁਤ ਜ਼ਿਆਦਾ ਛੱਡਤਾ। ਆਹ ਦੇਖੋ, ਆਹ ਗਾਇਸ ਦੇਖ ਸਕਦੇ ਹੋ, ਇੱਥੋਂ ਪਾਣੀ ਬਹੁਤ ਜ਼ਿਆਦਾ ਆ ਇੱਧਰ ਵਾਲੀ ਸਾਈਡ ਤੋਂ। ਵਿੱਚ ਕਾਫੀ ਲੋਕ ਵਿੱਚ ਮੱਛੀਆਂ ਫੜਨ ਵਾਸਤੇ ਬ- ਲੱਗੇ ਹੋਏ ਆ। ਜੇ ਰੁੜ ਗਏ ਤਾਂ ਫਿਰ ਫਿਰ ਦੇਖਣਗੇ। ਦੇਖ ਲਓ ਕਿੰਨਾ ਜ਼ਿਆਦਾ ਪਾਣੀ ਹੈ। ਆਹ ਦੇਖੋ ਕਿੰਨਾ ਪਾਣੀ ਆ ਗਿਆ। ਤੁਹਾਨੂੰ ਅੱਗੇ ਜਾ ਕੇ ਦਿਖਾਨਾ, ਉੱਥੇ ਭਈਏ ਲੱਗੇ ਹੋਏ ਆ ਮੱਛੀਆਂ ਫੜਨ ਵਾਸਤੇ, ਜਾਲ ਪਾ ਕੇ ਮੱਛੀਆਂ ਫੜਨ ਲੱਗੇ ਹੋਏ ਆ। ਉਹ ਜਾ ਕੇ ਤੁਹਾਨੂੰ ਦਿਖਾਨਾ ਮੈਂ ਉਹਦੇ ਕੋਲ ਕਿਵੇਂ ਮੱਛੀਆਂ ਫੜਦੇ ਪਏ ਆ ਪੂਰਾ ਦਰਿਆ ਦੇ ਵਿੱਚ ਜਾ ਕੇ। ਆਹ ਦੇਖੋ ਤੁਸੀਂ ਪਾਣੀ ਕਿਵੇਂ ਜਾ ਰਿਹਾ, ਬਹੁਤ ਜ਼ਿਆਦਾ ਪਾਣੀ ਛੱਡਿਆ ਹੋਇਆ। ਆਹ ਦੇਖੋ, ਉਹ ਦੇਖ ਜਾ ਕੇ ਦਿਖਾਨਾ ਤੁਹਾਨੂੰ ਕੋਲ।
ਕੱਲ੍ਹ ਇਹ ਸਾਈਡ ਸਾਫ਼ ਪਈ ਸੀਗੀ, ਇਹਨਾਂ ਦੇ ਪਾਣੀ ਉੱਤੇ ਨਹੀਂ ਸੀਗਾ। ਅੱਜ ਜ਼ਿਆਦਾ ਆ ਪਾਣੀ, ਹੁਣ ਉੱਪਰ ਚੜ੍ਹ ਗਿਆ ਪਾਣੀ ਉਹਨਾਂ ਦੇ ਖੇਤਾਂ ਦੇ ਉੱਪਰ। ਹੁਣ ਕਿੱਧਰ ਉਹ ਜ਼ਮੀਨ ਨਹੀਂ ਦਿਖਦੀ ਪਈ ਹੈਗੀ, ਹੁਣ ਪਾਣੀ ਬਹੁਤ ਵੱਧ ਗਿਆ। ਬਹੁਤ ਲੋਕ ਇੱਥੇ ਪਾਣੀ ਦੇਖਣ ਆਉਂਦੇ ਆ ਵੀ ਕਿੰਨਾ ਪਾਣੀ ਆ ਗਿਆ। ਆਹ ਦੇਖੋ ਵਿੱਚ ਮੋਟਰਾਂ, ਇਹ Satluj river ਦੇ ਵਿੱਚ ਕਾਫੀ ਮੋਟਰਾਂ ਵੀ ਸੀਗੀਆਂ, ਇਹਨਾਂ ਨੇ ਖੇਤ ਖੇਤ ਬਣਾਏ ਹੋਏ ਸੀ ਵਿੱਚ, ਸਾਰੇ ਵਿੱਚ ਡੁੱਬ ਗਏ। ਹੁਣ ਮੈਂ ਤੁਹਾਨੂੰ ਦਿਖਾਨਾ ਜਿਹੜੇ ਉਹ ਮੱਛੀਆਂ ਫੜਦੇ ਪਏ। ਆਹ ਦੇਖੋ ਵਿੱਚ ਤੁਹਾਨੂੰ ਦਿਖਾਨਾ ਮੈਂ ਜ਼ੂਮ ਕਰਕੇ, ਇਹ ਜਾਲ ਪਾਣ ਲੱਗੇ ਹੋਏ ਨੇ। ਇੱਥੇ ਪੁਲਿਸ ਚਾਹੀਦੀ ਕਿਉਂਕਿ ਨਾ ਪਾਣੀ ਜ਼ਿਆਦਾ ਵੱਧ ਗਿਆ ਤੇ ਇਹਨਾਂ ਨੇ ਰੁੜ ਜਾਣਾ। ਇਹ ਮੈਨੂੰ ਲੱਗਦਾ ਲੱਕੜਾਂ ਸਾਂਭਣ ਲੱਗੇ ਹੋਏ ਨੇ, ਹਨਾ? ਤਾਂ ਲੱਕੜ ਖਿੱਚੀ ਆਉਂਦੇ ਨੇ। ਉਹ ਇਹ ਤਾਂ ਲੱਕੜਾਂ ਖਿੱਚੀ ਆਉਂਦੇ ਆ, ਲੱਕੜਾਂ ਸਾਂਭਣ ਲੱਗੇ ਹੋਏ ਨੇ, ਲੱਕੜਾਂ ਹੀ ਆ। ਉਹ ਦੇਖ, ਆਹ ਦੇਖ ਸਕਦੇ ਹੋ ਤੁਸੀਂ ਜਿਹੜੀਆਂ ਦਰਿਆ 'ਚ ਲੱਕੜਾਂ ਆ ਰਹੀਆਂ ਨਾ, ਇਹ ਉਹ ਖਿੱਚ ਕਰਕੇ ਸਾਈਡ ਤੇ ਲਾ ਰਹੇ ਨੇ, ਇਹਨਾਂ ਨੂੰ ਬਾਅਦ 'ਚ ਵੇਚਣਗੇ। ਇਹ ਮੱਛੀਆਂ ਨਹੀਂ, ਲੱਕੜਾਂ ਫੜਨ ਲੱਗੇ ਹੋਏ ਨੇ। ਆਹ ਦੇਖੋ, ਤੇ ਲੱਕੜ ਫੜ ਕੇ ਇਹ ਇੱਧਰ ਨੂੰ ਲਿਆ ਰਹੇ ਨੇ, ਕਿੰਨੀ ਜਾਨ ਜੋਖਮ ਚ ਪਾ ਕੇ ਤੇ ਲੱਕੜਾਂ ਇਹ ਖਿੱਚਦੇ ਪਏ ਨੇ। ਆਹ ਦੇਖੋ, ਇਹ ਕਿੱਡੀ ਲੱਕੜ ਖਿੱਚ ਲਿਆਏ ਉਧਰੋਂ ਹਨਾ?
ਨਾਲੇ ਵੱਢ ਕੇ ਲਿਆਇਆ ਮੈਂ ਉਹ ਥਾਂ ਤੇ, ਉੱਥੋਂ ਲੈ ਜਾਂਦੇ ਉਹ ਥਾਂ ਤੇ ਸਾਰਾ ਮਾਲ ਤਾਂ ਬਹੁਤ ਹੋ ਜਾਣਾ ਕਹਿੰਦੇ ਹੁਣ ਸਾਰਾ ਇਹਨਾਂ ਠੀਕ ਤੇ
ਹੈਂ, ਕਿੱਥੋਂ ਵੱਢ ਕੇ ਲਿਆਏ? ਅੱਛਾ, ਹੂੰ, ਇਹ ਡਰਦੇ ਡਰਦੇ ਹੈ ਨਹੀਂ,
ਇਹ ਲੈ ਮੈਂ ਕੌਣ ਇਕੱਲਾ ਹੀ ਲੱਗਿਆ ਆ।
ਜਿਹੜੇ ਤੇ ਵੱਡੇ ਦਰਖਤ ਆਪ ਹੀ ਵੱਢੀ ਜਾਣੇ ਇਹਨਾਂ ਨੇ ਵੀ।
ਤਾਂ ਵੱਢ ਨਹੀਂ ਸਕਦੇ ਜਿਹੜੇ ਪਿੱਛੇ ਤੋਂ ਆਈ ਜਾਂਦੇ ਨੇ ਹੜ ਕੇ, ਬਾਕੀ ਹੁਣ ਸਾਰੇ ਘੁੰਮਦੇ ਹੀ ਆ, ਇੱਥੇ ਇੱਥੋਂ ਤਾਂ ਨਹੀਂ ਕੱਟ ਸਕਦੇ, ਉਹੀ ਚੱਕ ਸਕਦੇ ਆ।
ਹਾਂ, ਪਿੱਛੋਂ ਆਉਂਦੇ ਪਏ। ਹਾਂ, ਉਹੀ ਚੱਕੀ ਜਾਂਦੇ।
ਜਿਹੜੀ ਢਾਹ ਲੱਗੀ ਹੈ ਨਾ ਉਧਰੋਂ, ਜਿੱਦਾਂ ਉਹ ਸਿੱਟਦੇ ਵਿੱਚ ਜੀਸੀਬੀ ਲੱਗੀ, ਪੱਟ ਪੱਟ ਕੇ ਸਿੱਟੀ ਜਾਂਦੇ ਆ, ਉਹੀ ਇੱਧਰ ਆਈ ਜਾਂਦਾ।
ਹੂੰ, ਹਾਂ, ਉਹੀ ਆਉਂਦੇ।
ਤਾਰਾਂ ਦੂਰਾਂ ਦਾ ਬਥੇਰੀਆਂ ਪਾਉਂਦੇ ਤਾਂ ਫੇਰ ਵੀ ਦੌੜੀ ਜਾਂਦਾ।
ਆਹ ਦੇਖੋ ਤੁਸੀਂ ਕਿੰਨਾ ਪਾਣੀ ਉਹ ਦੂਰ ਤੱਕ ਭਰ ਗਿਆ। ਇੱਕ ਉਹ ਦੇਖੋ ਤੁਸੀਂ, ਉਹ ਵੀ ਇੱਕ ਦਰਖਤ ਵੱਢੀ ਜਾਂਦਾ। ਜਿਹੜੇ ਰੁੜ ਕੇ ਆ ਰਹੇ ਆ, ਆਹ ਟਾਹਣੀਆਂ ਵੱਢ ਕੇ ਖਿੱਚੀ ਜਾਂਦੇ ਆ ਨਾਲ। ਦੂਰ ਦੂਰ ਤੱਕ ਪਾਣੀ ਲੱਗ ਗਿਆ ਨਾਲ।
ਆਹ ਦੇਖੋ ਕਿਵੇਂ ਵੱਢਣ ਲੱਗਾ।
ਬਾਬੇ ਰਾਤ ਗਏ ਸੀ ਜੇਸੀਬੀ ਬਾਪੂ ਵਾਲੀ ਬੰਨ ਚਾਚਾ
ਆ ਜਿਹੜੇ ਨਾਲ ਦੇ ਬੰਨ ਦੇ ਨਾਲ ਨਾਲ ਬੈਠੇ ਨੇ, ਇਹ ਲੱਕੜਾਂ ਇਕੱਠੀਆਂ ਕਰਨ ਲੱਗੇ ਹੋਏ ਆ ਨਾਲ ਨਾਲ, ਜਿਹੜੀਆਂ ਪਿੱਛੇ ਰੁੜ ਕੇ ਆ ਰਹੀਆਂ ਨੇ। ਪੋਲਰ ਹੋ ਗਏ, ਲੱਕੜਾਂ ਹੋ ਗਈਆਂ, ਇਹ ਇਕੱਠੀਆਂ ਕਰਕੇ ਬਾਅਦ ਚ ਵੇਚਣਗੇ। ਆਹ ਦੇਖੋ, ਆਹ ਦੇਖੋ, ਦਿਖਾਨਾ। ਆਹ ਦੇਖੋ, ਇਹ ਪੂਲਰ ਇਹਨਾਂ ਨੇ ਕੱਟ ਕੇ ਇੱਥੇ ਰੱਖੇ ਹੋਏ ਨੇ, ਜਿਹੜੇ ਕਿ ਉੱਧਰੋਂ ਲਿਆ ਕੇ। ਆਹ ਦੇਖੋ ਕਿੰਨੇ ਕਿੰਨੇ ਵੱਡੇ ਟਾਹਣੇ ਇੱਧਰੋਂ ਰੁੜ ਕੇ ਆਏ ਨੇ। ਤੇ ਇਹ ਦੇਖੋ, ਆਹ ਦੇਖੋ ਕਿਹੜੇ ਕਿਹੜੇ ਟਾਹਣੇ ਆ, ਦਰਿਆ ਦੇ ਵਿੱਚੋਂ ਖਿੱਚ ਕੇ ਲਿਆਏ। ਉਹ ਦੂਰ ਤੱਕ ਤੁਸੀਂ ਦੇਖ ਲਓ, ਉੱਥੇ ਉੱਥੇ ਤੱਕ ਪਾਣੀ ਪਹੁੰਚ ਗਿਆ। ਆਹ ਦੇਖੋ ਕਿੰਨਾ ਜ਼ਿਆਦਾ ਪਾਣੀ, ਬਹੁਤ ਜ਼ਿਆਦਾ ਪਾਣੀ ਵੱਧ ਗਿਆ ਕੱਲ੍ਹ ਨਾਲੋਂ ਤੇ। ਦੇਖੋ ਗਾਇਸ, ਪਾਣੀ ਦਾ ਵਹਾਅ ਬਹੁਤ ਤੇਜ਼ ਹੈ ਇੱਧਰੋਂ, ਬਹੁਤ ਤੇਜ਼ੀ ਨਾਲ ਪਾਣੀ ਜਾ ਰਿਹਾ। ਇੱਥੋਂ ਗਾਇਸ ਇੱਥੋਂ ਗਾਇਸ ਬਹੁਤ ਜ਼ਿਆਦਾ ਪਾਣੀ ਤੇਜ਼ ਹੈ। ਆਹ ਦੇਖੋ, ਕਾਫੀ ਪਿੰਡਾਂ ਦੇ ਇੱਥੇ ਲੋਕ ਇੱਥੇ ਦੇਖਣ ਆਉਂਦੇ ਨੇ ਪਾਣੀ ਵੀ ਕਿੰਨਾ ਪਾਣੀ ਜ਼ਿਆਦਾ ਆ ਗਿਆ। ਉਹ ਅੱਗੇ ਆ ਕੇ ਤੁਹਾਨੂੰ ਦਿਖਾਨਾ ਵੀ ਕਿੰਨੇ ਲੋਕ ਇੱਥੇ ਦੇਖਣ ਆਏ ਹੋਏ ਆ। ਬਹੁਤ ਜ਼ਿਆਦਾ ਇੱਥੇ ਲੋਕ ਦੇਖਣ ਆਉਂਦੇ ਨੇ ਵੀ ਕਿੰਨਾ ਪਾਣੀ ਇੱਥੇ। ਦੇਖੋ, ਪਿੰਡਾਂ ਦੇ ਲੋਕ ਬਹੁਤ ਜ਼ਿਆਦਾ ਇੱਥੇ ਆਏ ਹੋਏ ਨੇ।
ਆ ਦੇਖੋ, ਇਹ ਸਾਰੇ ਪਿੰਡਾਂ ਦੇ ਲੋਕ ਆ ਇੱਧਰੋਂ ਜਿਹੜੇ ਆਏ ਹੋਏ ਆ ਤੇ ਪਾਣੀ ਦੇਖਣ ਆਉਂਦੇ ਆ। ਤੁਸੀਂ ਦੇਖ ਸਕਦੇ ਹੋ ਪਰਲੀ ਸਾਈਡ ਦਰਿਆ ਚੱਲਦਾ ਪਿਆ। ਇਹ ਝੁੱਗੀਆਂ ਵਾਲੇ ਜਿਹਨਾਂ ਨੇ ਦਰਿਆ ਦੇ ਨਾਲ ਨਾਲ ਬਣਾਈਆਂ ਹੋਈਆਂ ਸੀ ਤੇ ਇਹਨਾਂ ਨੇ ਦੇਖੋ ਹੁਣ ਉੱਪਰ ਬਣਾ ਲਈਆਂ, ਕਿਉਂਕਿ ਥੱਲੇ ਪਾਣੀ ਆ ਜਾਂਦਾ ਨਾ, ਹੁਣ ਇਹ ਉੱਪਰ ਬਣਾ ਲਈਆਂ।